ਹਰੀ ਬਾਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ ਹੈ ਤੇ ਉਹਨਾਂ ਦੀ ਵਿਗੜਦੀ ਸਿਹਤ ਦੇ ਸਬੰਧ ਵਿੱਚ ਸ਼ੋਭਨੀ ਕਮੇਟੀ ਮੈਂਬਰ ਭਾਈ ਮਨਜੀਤ ਸਿੰਘ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਤਾਂ ਉਹਨਾਂ ਦਾ ਕਹਿਣਾ ਕਿ ਅਜ ਢੱਲੇਵਾਲ ਸਾਹਿਬ ਵਰਗੇ ਕਿਸਾਨ ਆਗੂਆਂ ਦੇ ਹੱਕਾਂ ਦੇ ਵਿੱਚ ਨਿਤਰਨ ਦੀ ਲੋੜ ਹੈ ਨਾ ਕਿ ਜਦੋਂ ਜ਼ਿੰਦਗੀ ਦੀ ਜੰਗ ਹਾਰ ਜਾਣਗੇ ਉਦੋਂ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋਣ ਦੀ ਜ਼ਰੂਰਤ ਹੈ ਤੋਂ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਨਿਰਸੰਕੋਚ ਖਨੋਰੀ ਬਾਰਡਰ ਤੋਂ ਇਲਾਵਾ ਦੂਜੇ ਰਸਤੇ ਅਖਤਿਆਰ ਕਰਨੇ ਚਾਹੀਦੇ ਨੇ ਤੇ ਦਿੱਲੀ ਕੂਚ ਕਰ ਆਪਣਾ ਰੋਸ ਜ਼ਾਹਰ ਕਰਨਾ ਚਾਹੀਦਾ ਹੈ ਇਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦਾ ਫਰਜ਼ ਬੰਦਾ ਕਿ ਉਹ ਜਲਦ ਤੋਂ ਜਲਦ ਇਸ ਮਸਲੇ ਤੇ ਬੈਠ ਕੇ ਹੱਲ ਕਰਨ ਇਸ ਮੌਕੇ ਸ਼ਾਮਲੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਢਾਂਬੀ ਵੱਲੋਂ ਬੀਬੀ ਜ਼ਗੀਰ ਕੋਰ ਬਾਰੇ ਜੋ ਅਪਸ਼ਬਦ ਬੋਲੇ ਗਏ ਨੇ ਉਸ ਦੇ ਸਵਾਲ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਇਸ ਟਿੱਪਣੀ ਤੋਂ ਗੁਰੇਜ਼ ਕਰਨਾ ਚਾਹੀਦਾ ਸੀ ਉਹਨਾਂ ਨੇ ਕਿ ਸਿੱਖਾਂ ਦੀ ਸਰਮੋਰ ਸੰਸਥਾ ਦੇ ਪ੍ਰਧਾਨ ਬਾਰੇ ਮੈਂ ਕੋਈ ਵੀ ਸ਼ਬਦ ਬੋਲਣ ਦੇ ਵਿੱਚ ਅਸਮਰਥਾ ਬਾਕੀ ਗੁਰਬਾਣੀ ਦੇ ਵਿੱਚ ਵੀ ਮਹਿਲਾਵਾਂ ਨੂੰ ਮਾਂ ਕਹਿ ਕੇ ਸੰਬੋਧਨ ਕੀਤਾ ਗਿਆ ਤੇ ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ ਉੱਥੇ ਇਸ ਸੰਬੰਧੀ ਗੱਲਬਾਤ ਕਰਦਿਆਂ ਸੁੱਚਾ ਸਿੰਘ ਛੋਟੇਪੁਰ ਨੇ ਦੱਸਿਆ ਕਿ ਕਿਸੇ ਵੀ ਧਾਰਮਿਕ ਸੰਸਥਾ ਦੇ ਪ੍ਰਧਾਨ ਨੂੰ ਸਾਬਕਾ ਮਹਿਲਾ ਪ੍ਰਧਾਨ ਦੇ ਸੰਬੰਧੀ ਅਜਿਹੀ ਭਾਸ਼ਾ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਇਸ ਸੰਬੰਧੀ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਨੋਟਿਸ ਲੈਣ ਦੀ ਲੋੜ ਹੈ ਕੋਛੋਗੇ ਦਸਾਂ ਹਾਂਜੀ ਹਾਂਜੀ ਸਰ ਅੱਜ ਦੇ ਐਡੀਪੀਸੀ ਪ੍ਰਧਾਨ ਨੇ ਬੀਬੀ ਜੀ ਗਿਰਕੌਰ ਬਾਰੇ ਟਿੱਪਣੀ ਕੀਤੀ ਹੈ ਉਹਨਾਂ ਨੂੰ ਬਲੈ ਵੀ ਹੈ ਉਹ ਮਨਜਲ ਵੱਲੋਂ ਕੀ ਕਹਿਣ ਜਾਂਦੇ ਨੇ ਉਹਦੇ ਬਾਰੇ ਮੈਂ ਕੁਝ ਕਹਿਣਾ ਕੀ ਮਤਲਬ ਨਹੀਂ ਕਹਿਣਾ ਚਾਹੁੰਦਾ ਵੇਖੋ ਪਤਾ ਗੱਲ ਜੇ ਸ਼ਰੋਮਣੀ ਕਮੇਟੀ ਆ ਨਾ ਉਹ ਸਿੱਖਾਂ ਦੀ ਬਹੁਤ ਵੱਡੀ ਧਾਰਮਿਕ ਸੰਸਥਾ ਇਹ ਕਰਕੇ ਮੈਂ ਮਤਲਬ ਉਹ ਸ਼ਰੋਮਣੀ ਕਮੇਟੀ ਲਾਜਵਰੀ ਹੈ ਨਾ ਪ੍ਰਧਾਨਗੀ ਦੇ ਨਾਲ ਇਹ ਕਰਕੇ ਮੈਂ ਇਹ ਗੱਲ ਤਾਂ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਸਿੱਖਾਂ ਦੀ ਬਹੁਤ ਇੱਕ ਵੱਡੀ ਸੰਸਥਾ ਹੈ ਜਿਹੜੀ ਬੜੀਆਂ ਕੁਰਬਾਨੀਆਂ ਜੇਲਾਂ ਸ਼ੀਧੀਆਂ ਤੋਂ ਬਾਅਦ ਹੋਣ ਚਾਹੀ ਹੈ ਤੇ ਜੇ ਉਹਦੇ ਪ੍ਰਬਾਲ ਤੋਂ ਕੋਈ ਗਲਤ ਲੱਭ ਜਿਗਦੇ ਤਾਂ ਮੈਂ ਉਹਦੇ ਬਾਰੇ ਕੋਈ ਮਾੜੀ ਗੱਲ ਕਹਾਂ ਤੇ ਮੇਰੇ ਵਰਗੇ ਬੰਦੇ ਨੂੰ ਸ਼ੋਭਾ ਨਹੀਂ ਕਰਦਾ ਧੰਨ ਨਹੀਂ ਲੱਗਦਾ ਮੈਂ ਇਲਾਵਾ ਦਾ ਸਨਮਾਨ ਕਰਾਂ ਅਸੀਂ ਕੋਈ ਇੱਕ ਸ਼ਬਦਾਂ ਦੀ ਵਰਤੋਂ ਨਹੀਂ ਕਰ ਹਾਂਜੀ ਮੈਂ ਇਲਾਵਾ ਦਾ ਸਨਮਾਨ ਕਰਨ ਵਾਸਤੇ ਸ਼ਬਦਾਂ ਦੀ ਵਰਤੋਂ ਸਹੀ ਰੱਖਣੀ ਚਾਹੀਦੀ ਹੈ ਹਾਂ ਨਹੀਂ ਵੇਖੋ ਪਹਿਲਾਂ ਪਤਾ ਗੱਲ ਕੀ ਆ ਵੇਖੋ ਗੁਰੂ ਸਾਹਿਬ ਨੇ ਮੈ ਸਨਮਾਨ ਦਿੱਤਾ ਸੋ ਕਿ ਉਹ ਮੰਦਾ ਆਖੀ ਜਿੱਤ ਜੰਮੇ ਰਾਜਾਣ ਤੇ ਰਾਜੇ ਮਹਾਰਾਜੇ ઋષਿ ਜਿੰਨੇ ਅਸੀਂ ਵੀ ਪੈਦਾ ਹੋਏ ਅਸੀਂ ਆਪਣੇ ਇਸ ਤਰ੍ਹਾਂ ਦੇ ਮਾਵਾਂ ਤੋਂ ਹੀ ਪੈਦਾ ਹੋਏ ਆ ਤੇ ਇਹੇ ਬਾਰੇ ਵੀ ਸਾਨੂੰ ਕੋਈ ਮਾਰਾ ਸ਼ਬਦ ਜਿਹੜਾ ਕਈ ਰਾ ਵੈਹ ਨਾ ਇੱਕ ਮੇਰੀ ਹੋਰ ਬੇਨਤੀ ਆ ਕਈ ਰਾ ਇਹ ਬੋਲਣ ਕਿ ਤੁਸੀਂ ਵੀ ਬੁਲਾ ਦਿੰਦੇ ਸਾਨੂੰ ਵੈਹ ਨਾ ਤੇ ਜਦੋਂ ਫੋਨ ਕਰਕੇ ਆਸ ਦਿੰਦੇ ਜੀ ਸੋ ਇਹ ਕਰਕੇ ਇਹ ਸ਼ਬਦਾਂ ਦੀ ਜਿਹੜੀ ਆ ਨਾ ਉਹ ਜ਼ਰੂਰ ਪਤਾ ਹੈ ਇਕ ਜਿਹੜੀ ਮੈਂ ਹੋਰ ਗੱਲ ਕਹਿਣੀ ਚਾਹਣਾ ਆਪਣੇ ਕੋਲੋਂ ਉਹ ਮੈਂ ਬੇਨਤੀ ਕਰਨੀ ਚਾਹਣਾ ਵੀ ਜੇ ਦੱਲੇਵਾਲ ਸਾਹਿਬ ਮਰ ਕੇ ਫੇਰ ਜਾਣਾ ਜੋਦੀ ਸਪੋਰਟ ਤੇ ਆ ਜਿੰਨੀਆਂ 40 ਜੱਥੇ ਬੰਦੀਆਂ ਨੇ ਤੇ ਤੁਸੀਂ ਠੀਕ ਹੈ ਤੁਹਾਡੇ ਆ ਵੀ ਦੀ ਮਤ ਭੇ ਦੇ ਗਏ ਆ ਉਹ ਰੱਖੀਏ ਜੇ ਨਹੀਂ ਤੇ ਲੇਕਿਨ ਉਹ ਛੂਗਰ ਦਾ ਔਰ ਦੂਜਾ ਉਹਦਾ ਸਰ ਦਾ ਮਰੀਜ਼ ਆ ਤੇ ਜੇ ਮਰ ਗਿਆ ਤੇ ਮਗਰੋਂ ਸ਼ਰਧਾਂਜਲੀ ਦੇਣਾ ਜਾਇ ਆ ਜੇ ਫਿਰ ਮੈਂ ਇਹ ਗੱਲ ਕਹਿਣੀ ਚਾਹਣਾ ਸਾਰੇ ਜੱਥੇ ਬੰਦੀਆਂ ਨੂੰ ਔਰ ਆਪਣੇ ਕਾਲੀਦਲਾ ਨੂੰ ਵੀ ਫੈਡਰੇਸ਼ਨਾਂ ਨੂੰ ਵੀ ਔਰ ਜਿੰਨੇ ਸਾਡੇ ਨਗਰ ਸਕ ਜਸੇ ਬੰਦਿਆ ਨੇ ਔਰ ਜਿੰਨੇ ਸਾਡੇ ਕਾਰਸੇ ਵਾਲੇ ਮਹਾਪੁਰਸ਼ਾ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਐ ਕਿ ਇਹ ਜਾ ਕੇ ਆਪਾਂ ਕਿਉਂਕਿ ਸੈਂਟਰ ਨੇ ਇੱਕ ਕੱਲ ਇੱਕ ਹੋਰ ਨੋਟੀਫਿਕੇਸ਼ਨ ਭੇਜਿਆ ਜਿਹੜਾ ਗਰਮੀਤ ਸਿੰਘ ਖੁੱਡੀਆਂ ਦੇ ਰਾਤੀ ਦੱਸਿਆ ਸੀ ਉਹਨਾਂ ਕਿਹਾ ਵੀ ਤਿੰਨ ਕ ਨੂੰ ਫਿਰ ਲਾਗੂ ਕਰਨ ਲਈ ਸਾਨੂੰ ਆ ਗਿਆ ਪਰ ਚਟੂਜਾ ਸੋ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਤੁਸੀਂ ਖਨੌਰੀ ਥਾਣੀ ਆਪਾਂ ਨੂੰ ਕੋਈ ਉੱਥੇ ਕਿਸੇ ਨੇ ਦੱਸਿਆ ਆਪਣੇ ਪੰਡਤਾਂ ਨੇ ਦੱਸਿਆ ਵੀ ਉਧਰ ਵੀ ਲੱਗਣਾ ਤੁਸੀਂ ਹੋਰ ਥਾਂ ਦੀ ਜਾ ਕੇ ਲੱਗ ਜਾਓ ਜੇ ਲੱਗਣਾ ਹੈ ਆਪਾਂ ਜਾਣਾ ਦਿੱਲੀ ਜਾਣਾ ਤੇ ਆਪਾਂ ਜਰੂਰ ਹੁਣ ਜਦੋਂ ਤੀ ਆਪਾਂ ਰੋਗਦੇ ਨਾਲ ਨਹੀਂ ਅਸੀਂ ਛੋਟੇਪੁਰ ਸਾਹਿਬ ਨੇ ਸੰਘਰਸ਼ ਲੜਿਆ ਹੀ ਬਲੜਿਆ ਜਿੱਦੋਂ ਸਾਨੂੰ ਰੋਗਦੇ ਅਸੀਂ ਦੂਜੇ ਪਾਸੇ ਦੀ ਚਲੇ ਜਾਂਦੇ ਅਸੀਂ ਮੈਨੂੰ ਯਾਦ ਹੈ ਜਦੋਂ ਮੈਂ ਜੇਲ੍ਹ ਚ ਬੰਦ ਸੀ ਤੇ ਉਸ ਟਾਈਮ ਤੇ ਮੈਨੂੰ ਛਡਾਉਣ ਵਾਸਤੇ ਤੇ ਇਥੋਂ ਜਨਾਕੇ ਲੱਗੇ ਨਾ ਗਵਰਨਰ ਸਾਹਿਬ ਨੂੰ ਮਿਲਣ ਜਾ ਕੇ ਆਪਣੇ ਬੰਦਿਆਂ ਗਿੱਲ ਸਾਹਿਬ ਨੇ ਹੋਰ ਬੰਦੇ ਤੇ ਉਹਨਾਂ ਨੇ ਕੀਤਾ ਰਾਹ ਦੇ ਵਿੱਚੋਂ ਨਾ ਲਾੜਾ ਤਿਆਰ ਕਰਕੇ ਤੇ ਵੜ ਲਿਆ ਉਹਦੇ ਉੱਤੇ ਉਹ ਜਦੋਂ ਉਹਨਾਂ ਨੇ ਵੇਖਿਆ ਵੀ ਲਾੜਾ ਤਾਂ ਠੀਕ ਆ ਤੇ ਗਿੱਲ ਕਹਿੰਦੇ ਨਾਲ ਬੈਠਾ ਉਹ ਪਛਾਣਿਆ ਗਏ ਕਹਿਣ ਤੋਂ ਮੇਰਾ ਭਾਵ ਆ ਵੀ ਹੁਣ ਹੋਰ ਤਰ੍ਹਾਂ ਚਲੇ ਜੀਏ ਪਾਸੇ ਦੀ ਚਲੇ ਜੀਏ ਜਾ ਕੇ ਉੱਥੇ ਪ੍ਰੈਸ਼ਰ ਹੀ ਕਰਨਾ ਤੁਸੀਂ ਟਾਈਮ ਦਿਓ ਵੀ ਦਿੱਲੀ ਪਹੁੰਚੋ ਨਾ ਕੋ ਗੱਡੀ ਤੇ ਨਾ ਕੋਈ ਆਪਣੇ ਜਿਹੜੇ ਇਸ ਤਰ੍ਹਾਂ ਕਰਕੇ ਸਾਰੇ ਦਿੱਲੀ ਪਹੁੰਚੋ ਤੇ ਦੱਲੇਵਾਲ ਸਾਹਿਬ ਦੀ ਸਪੋਰਟ ਕਰੋ ਤੇ ਮੈਂ ਸੈਂਟਰ ਨੂੰ ਵੀ ਬੇਨਤੀ ਕਰਨੀ ਚਾਹਣਾ ਹੈ ਕਿ ਤੁਸੀਂ ਵੀ ਕੁਝ ਸੋਚੋ ਅੰਤਪਸ਼ਾ ਜੀ ਮੋਦੀ ਹੀ ਪਹੇਨ ਦਸਤਾਨ ਦੇ ਪ੍ਰਿੰਸਟ ਤੁਸੀਂ ਵੀ ਸੋਚੋ ਇਹ ਆਪਣੇ ਪੰਜਾਬ ਜਿਹੜਾ ਹੈ ਦਸਤਾਨ ਦਾ ਦਿਲ ਹੈ ਤੇ ਜਦੋਂ ਦਿਲ ਕਮਜ਼ੋਰ ਹੋ ਜੇ ਉਦੋਂ ਫਿਰ ਦੇਸ਼ ਵੀ ਕਮਜ਼ੋਰ ਹੋਊਗਾ ਕਿਉਂਕਿ ਪੰਜਾਬ ਨੇ ਕੁਰਬਾਨੀਆਂ ਕੀਤੀਆਂ ਛਿੱਧੀਆਂ ਦਿੱਤੀਆਂ ਜਿੱਲ੍ਹਾਂ ਕੱਟੀਆਂ ਤੇ ਕਣਕ ਵੀ ਪੈਦਾ ਕਰਕੇ ਦਿੱਤੀ ਆ ਔਰ ਕਾ ਮੈਨੂੰ 65 ਤੇ 71 ਦੀ ਲੜਾਈ ਦਾ ਵੀ ਪਤਾ ਹੈ ਤੇ ਆ ਜਿਹੜੀ ਚੈਨਾ ਨਾ ਹੋਈ ਆ ਤੇ ਕਾਰਗਿਲ ਦੀ ਪੰਜਾਬ ਵੀ ਲੜਿਆ ਉਦੋਂ ਤੂੰ ਇਹ ਕਰਕੇ ਤੂੰ ਹੀ ਉਹ ਇਹ ਕੋਈ ਹੋਰ ਗੱਲ ਆ ਤੇ ਉਹਨੂੰ ਛੱਡੋ ਆ ਸਾਡੀ ਕੁਰਬਾਨੀਆਂ ਤਾਂ ਦੇਖੋ ਤੂੰ ਉਹਦੇ ਕਰਕੇ ਤੁਸੀਂ ਤਾਂ ਕੋ ਸੱਦਾ ਦਿਓ ਪੰਜਾਬ ਦੇ ਜਿਹੜੇ ਕਿਸਾਨ ਉਹਨਾਂ ਨੂੰ ਤੇ ਸਦਾ ਦੇ ਕੇ ਗੱਲਬਾਤ ਰਹੀ ਹੁੰਦਾ ਜਿਹੜਾ ਹਾਲਾ ਉਹ ਲੱਭਿਆ ਜਾਵੇ ਜੇ ਉਹ ਸਿੰਘ ਚੜ੍ਹਾਈ ਮਾਰ ਗਿਆ ਤੇ ਮੈਂ ਸਮਝੂ ਸਾਡੇ ਵਾਸਤੇ ਵੀ ਨਮੋਸ਼ੀਆ ਪੰਜਾਬ ਗਵਰਨਮੈਂਟ ਵਾਸਤੇ ਸੈਂਟਰ ਵਾਸਤੇ ਪਰ ਨਮੋਸ਼ੀ ਵਾਲਾ ਕੰਮ ਸਾਫ ਔਰ ਜਿਹੜੀ ਯਰ ਉਗਲੀ ਜਾ ਰਹੀ ਹੈ ਔਰ ਖਾਸ ਕਰਕੇ ਜਿਹੜਾ ਸੋਹਣੀ ਅਕਾਲੀ ਦਲ ਦਾ ਵਿੰਗ ਸੀਆਈਟੀ ਵਿੰਗ ਉਹਦੇ ਵੱਲੋਂ ਔਰ ਠੁਠੇ ਜਿਹੜੇ ਬਣਾ ਕੇ ਕਾਉਂਟ ਕਾਉਠੀਆਂ ਆਈਡੀਆਂ ਬਣਾ ਕੇ ਪਹਿਲਾਂ ਉਹਨਾਂ ਦੇ ਬੱਚਿਆਂ ਬਾਰੇ ਬੋਲਿਆ ਗਿਆ ਤੇ ਅੱਜ ਫੇਰ ਹੋਰ ਉਹਨਾਂ ਦੇ ਜਿਹੜੇ ਪ੍ਰਤਬਾ ਉਹਨੂੰ ਨੀਵਾ ਕਰਨ ਵਾਸਤੇ ਇਸ ਤਰ੍ਹਾਂ ਨਹੀਂ ਜੇ ਕਿਸੇ ਨੇ ਨੀਵੇਂ ਹੋਣਾ ਸਹੀ ਆਓ ਜੇ ਤੁਹਾਡੇ ਕੋਲ ਕੋਈ ਆਲੇ ਨਾ ਸਾਡੇ ਕੋਲ ਸਬੂਤ ਫਲਾਂਟੇਗਾ ਤੇ ਮੈਂ ਇੱਥੇ ਖੜਾ ਸਾਡੇ ਕੋਲ ਆਓ ਇੱਥੇ ਦੱਸੋ ਜਦ ਨਾਲ ਪੁੱਛਾਂਗੇ ਤੁਸੀਂ ਪੁੱਛਣ ਵਾਲੇ ਕਿਹੜੇ ਜੇ ਤੁਹਾਡਾ ਕੋਈ ਕੁਰਬਾਨੀ ਜੇਲ੍ਹ ਕੋਈ ਤੁਹਾਡੇ ਕੋਲ ਹੈਗੀ ਪੰਥਪ੍ਰਦੀ ਕਿ ਐਵੇਂ ਹੀ ਮਤਲਬ ਬੈਠੇ ਤੁਸੀਂ ਘਰਾ ਦੇ ਵਿੱਚ ਉਹ ਵੱਡੀਆਂ ਸ਼ਖਸੀਤਾਂ ਦੇ ਖਿਲਾਫ ਕਰੇ ਸਿੰਘ ਸਾਹਿਬ ਗਿਆਨੀ ਰਗਦੀ ਸੰਗਤ ਦੇ ਖਿਲਾਫ ਬੋਲਦੇ ਹੋ ਔਰ ਕਦੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਖਿਲਾਫ ਬੋਲਦੇ ਹੋ ਕਦੇ ਤੁਸੀਂ ਕਾਲ ਤਖਤ ਸਾਹਿਬ ਦੇ ਖਿਲਾਫ ਬੋਲਦੇ ਹੋ ਇੱਕ ਆਂਦਾ ਹੀ ਥੇ ਜਿਹੜਾ ਇਹ ਇਕੱਠਾ ਕਰਕੇ ਲੈਂਦਾ ਹੈ ਇਹ ਜਿਹੜੀਆਂ ਕੋਈ ਸਿਆਸੀ ਆਗੂ ਇਹਦੇ ਪਿੱਛੇ ਬਿਲਕੁਲ ਇਹਦੇ ਪਿੱਛੇ ਸਿਆਸਤ ਕੀਤੀ ਜਾ ਰਹੀ ਆ ਉਹਨਾਂ ਦੀ ਜਿਹੜੀ ਹੈਗੀ ਆ ਨਾ ਸਭੀ ਉਹਨੂੰ ਖਰਾਬ ਕੀਤਾ ਜਾ ਰਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਉਹ ਚੰਗੇ ਬੁਲਾਰੇ ਆ ਚੰਗੇ ਵਿਦਵਾਨ ਆ ਚੰਗੀ ਗੱਲ ਕਹਿ ਸਕਦੇ ਆ ਮੌਕੇ ਦੇ ਬੁਲਾਰੇ ਆ ਤੇ ਉਹਨਾਂ ਨੂੰ ਥੋੜਾ ਜਿਹਾ ਉਹਨਾਂ ਦਾ ਥਾਂ ਨੂੰ ਨਾਲ ਦੂਬੇ ਦਾ ਥਾਂ ਨੂੰ ਕਰੀਏ ਜਿਹੜੀ ਉਹਨਾਂ ਦੀ ਗੱਲ ਆ ਉਹਨੂੰ ਘਟਾਈਏ ਇਹ ਨਹੀਂ ਘਟਣੀ ਸੋ ਮੈਂ ਉਹਨਾਂ ਵੀਰਾਂ ਨੂੰ ਤਾੜਨਾ ਕਰਨੀ ਚਾਹੁੰਦਾ ਇਹਦੀ ਗੱਲ ਨਾ ਕਰੋ ਆਪਣੇ ਕੌਮ ਦੇ ਜਹੇਦਾਰ ਨੇ ਅਕਾਲ ਤਖ਼ਤ ਸਾਹਿਬ ਸਿੱਖ ਕੌਮ ਦਾ ਜਿਹੜਾ ਹੈ ਨਾ ਇਹ ਇਸ ਵੇਲੇ ਸਰਵੋੱਚ ਹੈ ਔਰ ਅਕਾਲ ਤਖ਼ਤ ਸਾਹਿਬ ਹੀ ਹੈ ਜਿਹਨੇ ਸਾਰੇ ਕਾਲੀਦਾਨ ਨੂੰ ਸਦਕੇ ਇੱਥੇ ਸਾਰਾ ਕੁਝ ਉਹਨਾਂ ਤੋਂ ਆਖਿਆ ਵੇ ਦੱਸੋ ਹੈ ਔਰ ਕਲੀ-ਕਲੀ ਗੱਲ ਦਾ ਜਵਾਬ ਲਿਆ ਕਾਉਂਟੇਬਿਲਟੀ ਤਾਂ ਹੈਗੀ ਹੈ ਨਾ ਕਿਤੇ ਇਨ ਕਿਤੇ ਹੋਰ ਕਿਸੇ ਕੌਮ ਵਿੱਚ ਨਹੀਂ ਹੈਗੀ ਸੋ ਇਹ ਸ਼ਰੀਆਂ ਨਾ ਖਰਾਬ ਕਰੋ ਕੋਈ ਸਰਕਾਰੀ ਏਜੰਸੀਆਂ ਵੀ ਕਰ ਰਹੀਆਂ ਨੇ ਇਹ ਤੇ ਕੋਈ ਹੋਰ ਵੀ ਜਥੇਪੰਦਿਆ ਜਿਹੜੀਆਂ ਲੋਕੇਵਾਰ ਕਰਦੇਗਾ ਸਭ ਤੋਂ ਮਾਰਾ ਪਰਦਾ ਹੁੰਦਾ ਜਿਹੜਾ ਲੋਕੇਵਾਰ ਜਿਹੜਾ ਕਰਦਾ ਕਿਸੇ ਤੇ ਜਦ ਸ਼ਰੇਮ ਮਾਨ ਕੇ ਦਸੋ ਕਿ ਆਹ ਗੱਲ ਹੈਗੀ ਆ ਸੋ ਇਹ ਗੱਲਾਂ ਮੈਂ ਉਹ ਗੱਲ ਦੀ ਜਿਹੜੇ ਨੰਗਾ ਕਰਦਾ ਤੇ ਉਹਨਾਂ ਨੂੰ ਬੇਰਤੀ ਕਰਦਾ ਇਹ ਗੱਲਾਂ ਨਾ ਕਰੋ ਇਹ ਗੱਲਾਂ ਕਰਨ ਵਾਲੀਆਂ ਨਹੀਂ ਗੀਆਂ ਸੋ ਠੀਕ ਹੈ ਨਾ ਸੋ ਵੈ ਠੀਕ ਆ ਸੋ ਜਿਹੜਾ ਫੈਸਲਾ ਪੰਚ ਸਭਾ ਨੇ ਦਿੱਤਾ ਵੈ ਕਿਤੇ ਉਹ ਫੈਸਲੇ ਦੇ ਵਿਰੋਧ ਤੇ ਨਹੀਂ ਰੋਕੀ ਕਰੇ ਨਹੀਂ ਨਹੀਂ ਉਹ ਨਹੀਂ ਕਰ ਰਿਹਾ ਪੰਥਾ ਦਾ ਪੰਥ ਦਾ ਕੋਈ ਬੰਦਾ ਕਰ ਰਿਹਾ ਗੱਲ ਨਾ ਪੁੱਛੋ ਇਹ ਸਰਕਾਰੀ ਏਜੰਸੀਆਂ ਤੇ ਉਹੀ ਬੰਦੇ ਕਰ ਰਹੇ ਆ ਜਿਹੜੇ ਬੰਦੇ ਇਸ ਸਮੇਂ ਤੇ ਆ ਕੇ ਸਾਡਾ ਥੋੜਾ ਜਿਹਾ ਦੰਬ ਜਿਹੜਾ ਨੀਵਾ ਆਇਆ ਉਹ ਬੰਦੇ ਕਰ ਰਹੇ ਉਹਨਾਂ ਦਾ ਅਈ ਤੇ ਬੀਬੀ ਸਾਹਿਬ ਜਿਹੜਾ ਐਜਬੀਸੀ ਬਣਾਉਣ ਨੇ ਬਿਆਨ ਦਿੱਤਾ ਉਹਦੇ ਬਾਰੇ ਕੀ ਕਰਨੀ ਦੇਖੋ ਜੀ ਉਹ ਬਿਆਨ ਜਿਹੜਾ ਸੁਣਿਆ ਉਹ ਤੇ ਦੁਬਾਰਾ ਨਾ ਰਿਪੀਟ ਨਹੀਂ ਕਰ ਸਕਦਾ ਉਹ ਬਹੁਤ ਸਖਪਾਸਾ ਕਿਸੇ ਧਾਰਮਿਕ ਬੰਦੇ ਦੇ ਮੂੰਹ ਤੋਂ ਉਹ ਫੱਬਦੀ ਨਹੀਂ ਔਰ ਇੱਕ ਧਾਰਮਿਕ ਬੰਦਾ ਜਿੱਜੀ ਧਾਰਮਿਕ ਬੀਹੀ ਦੇ ਮਤਲਬ ਕਹਿ ਰਿਹਾ ਵਾ ਸਮਝ ਦੇਖੋ ਉਹ ਬਹੁਤ ਦੁੱਖਦਾਈ ਹੈ ਇਹ ਬਹੁਤ ਵੱਡਾ ਕਮਾ ਮੈਂ ਤਾਂ ਸਮਝਾ ਕਿ ਅਕਾਲ ਤਖਤ ਦੇ ਜਹਦਰ ਸਾਹਿਬ ਨੂੰ ਜਿਤਨੇ ਕਈ ਕੇਸ ਇਹੋ ਜਿਹੇ ਹੁੰਦੇ ਉਹਨਾਂ ਦੀ ਕੋਈ ਕੰਪਲੀਟ ਵੀ ਨਹੀਂ ਕਰਦਾ ਸੋ ਮੋਟੋ ਹੀ ਅਕਾਲ ਤਖਤ ਨਾਲ ਲਿੰਦਿਆ ਮੇਰੇ ਖਿਆਲ ਇਹ ਸੂ ਮੋਟੋਈ ਅਕਾਲ ਤਖਤ ਦੇ ਜਹਦਰ ਸਾਹਿਬ ਨੂੰ ਜਾਣਾ ਚਾਹੀਦਾ ਕਿਉਂਕਿ ਇੱਕ ਪ੍ਰਧਾਨ ਪ੍ਰੈਜ਼ੀਡੈਂਟ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹ ਰਹਿ ਚੁੱਕੀ ਹੈ ਪ੍ਰਧਾਨ ਦੇ ਮਤਲਬ ਕਹਿ ਰਿਹਾ ਵਾ ਬਹੁਤ ਦੁੱਖ ਹੋਇਆ ਸੀ ਪਰ ਉਹਨਾਂ ਨੇ ਤਾਂ ਮਾਫੀ ਵੀ ਮੰਗ ਲਈ ਹੈ ਜੀ ਉਹਦਾ ਦੇਖੋ ਅਕਾਲ ਤਖਤ ਦੇ ਜਹਦਰ ਸਾਹਿਬ ਤੋਂ ਬਾਅਦ ਦੋ ਨੰਬਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੁੰਦਾ ਹੈ ਜਿਵੇਂ ਇਹੋ ਜਿਹੀ ਬੋਲੀ ਬੋਲਦੇ ਆ ਬਹੁਤ ਹਮ ਆਹਰ ਪੰਜਾਬ ਦਾ ਵੀ ਅਮਾਨ ਆ ਧਾਰਮਿਕ ਸਖਸੀਅਤ ਦਾ ਵੀ ਅਮਾਨ ਹੈ ਇੱਕ ਧਾਰਮਿਕ ਬੰਦੇ ਦੀ ਸੋਚ ਦਾ ਵੀ ਇਤੋ ਪ੍ਰਗਟਾਵਾ ਹੁੰਦਾ ਕਿ ਉਹਦੇ ਅੰਦਰ ਸੋਚ ਕੀ ਬਹੁਤ ਦੁੱਖ ਹੋਇਆ ਮੈਨੂੰ ਲੱਗਦਾ ਕਿ ਜਿੰਨੇ ਵੀ ਸੋਧਵਾਨ ਧਾਰਮਿਕ ਲੋਕ ਨੇ ਉਹ ਬਹੁਤ ਮਹਿਸੂਸ ਕਰ ਰਹੇ ਆ ਇਹ ਬਹੁਤ ਵੱਡੀ ਗੱਲ ਹੋਈ ਹੈ ਜਿਹਦੇ ਨਾਲ ਸਾਡਾ ਸਿਰ ਦੁਨੀਆ ਚ ਟੁੱਟਿਆ ਬੈਲਾ ਕਮਿਸ਼ਨ ਦੇ ਵੀ ਬੁਲਾ ਲਿਆ ਜੀ ਉਹਨਾਂ ਨੂੰ ਚਲੋ ਇਹ ਕੋ ਕਾਨੂੰਨੀ ਗੱਲਾਂ ਜਿਹੜੀਆਂ ਉਹ ਕਰਨ ਵਾਲੇ ਉਹ ਕਰਨ ਦੇ ਜੀ ਅਸੀਂ ਤਾਂ ਮੈਂ ਵੀ ਸ਼ਰਮ ਦੀ ਬੁਰਦਾਰਾ ਪ੍ਰਬੰਧਕ ਮਟੀ ਦਾ ਭਾਰਤ 13 ਸਾਲ ਪ੍ਰਧਾਨ ਨੰਬਰ ਰਿਆਂ ਅਸੀਂ ਤਾਂ ਜਸੇਦਾਰ ਜੀ ਵੀ ਅਭਿਨਤੀ ਕਰਾਂਗੇ ਕਿ ਇਹੋ ਜਿਹੇ ਫੈਸਲੇ ਜਿਹੜੇ ਉਹ ਜਸਵੰਤ ਸਾਹਿਬ ਨੂੰ ਹੀ ਪੁਨਾਤਰ ਲੈਣਾ ਚਾਹੀਦਾ ਫੈਸਲਾ